ਕਿਹਾ ਜਾਂਦਾ ਹੈ ਕਿ ਜੇਕਰ ਕੋਈ ਸੋਚ ਰੱਖੀ ਜਾਵੇ ਤਾਂ ਉਸ ਨੂੰ ਇੱਕ ਨਾ ਇੱਕ ਦਿਨ ਬੂਰ ਜ਼ਰੂਰ ਲੱਗਦੇ ਹਨ ਅਤੇ ਜਦੋਂ ਕੋਈ ਸੇਵਾ ਦੀ ਸੋਚ ਨੂੰ ਲੈ ਕੇ ਬੰਦਾ ਅੱਗੇ ਵਧਦਾ ਹੈ ਤਾਂ ਉਹ ਕਾਮਯਾਬ ਜ਼ਰੂਰ ਹੁੰਦਾ ਹੈ। ਉਸ ਦੀਆਂ ਤਸਵੀਰਾਂ ਤੁਹਾਨੂੰ Hoshiarpur ਤੋਂ ਦਿਖਾ ਰਹੇ ਹਾਂ, ਜਿੱਥੇ ਇੱਕ ਨਵੀਨ ਨਾਮ ਦੇ ਯੁਵਕ ਨੇ ਇੱਕ ਉਪਰਾਲਾ ਸ਼ੁਰੂ ਕੀਤਾ ਵਾਇਸਲੈਸ ਬੇਜ਼ੁਬਾਨ ਜਾਨਵਰਾਂ ਦੀ ਮਦਦ ਦਾ ਅਤੇ ਇੱਕ ਸੰਸਥਾ ਖੋਲੀ, ਇੱਕ ਐਨਜੀਓ ਖੋਲਿਆ ਵਾਇਸਲੈਸ ਸੈਕਿੰਡ ਇਨਿੰਗ ਹੋਮ ਦਾ। ਅੱਜ ਉਸ ਨੂੰ ਅਜਿਹਾ ਬੂਰ ਲੱਗ ਚੁੱਕਾ ਹੈ ਕਿ ਇੱਕ ਬੰਦੇ ਵੱਲੋਂ ਸ਼ੁਰੂ ਕੀਤਾ ਗਿਆ ਇਹ ਐਨਜੀਓ ਅੱਜ ਦੋ ਸੌ ਤੋਂ ਜ਼ਿਆਦਾ ਬੰਦੇ ਦਾ ਪਰਿਵਾਰ ਬਣ ਚੁੱਕਾ ਹੈ। ਸਾਡੇ ਨਾਲ ਨਵੀਨ ਜੀ ਮੌਜੂਦ ਨੇ, ਜਿਨ੍ਹਾਂ ਨਾਲ ਗੱਲ ਕਰਾਂਗੇ। ਨਵੀਨ, ਪਹਿਲਾਂ ਤਾਂ ਇਸ ਸੋਚ ਬਾਰੇ ਜਾਣਨਾ ਚਾਹਾਂਗੇ ਕਿ ਇਹ ਸੋਚ ਕਦੋਂ ਆਈ ਜਦੋਂ ਇਹਨਾਂ ਬੇਜ਼ੁਬਾਨਾਂ ਦੀ ਮਦਦ ਲਈ ਤੁਸੀਂ ਅੱਗੇ ਆਏ?
ਸਭ ਤੋਂ ਪਹਿਲਾਂ PTC News ਦਾ ਬਹੁਤ-ਬਹੁਤ ਧੰਨਵਾਦ ਬਸਟਰ ਸੈਕਿੰਡ ਹੋਮ ਦੇ ਸ਼ੈਲਟਰ ਹੋਮ ਦੇ ਵਿੱਚ ਵਿਜ਼ਿਟ ਕਰਨ ਦੇ ਲਈ। ਜਿੱਦਾਂ ਕਿ ਆਪਾਂ ਇੱਥੇ ਦੇਖ ਰਹੇ ਹਾਂ ਕਿ ਅਲੱਗ-ਅਲੱਗ ਤਰ੍ਹਾਂ ਦੇ ਇੱਥੇ ਜਿਹੜੇ ਬੇਜ਼ੁਬਾਨ ਹੈਗੇ ਜ਼ਖਮੀ ਹਾਲਤ ਦੇ ਵਿੱਚ, ਇੱਦਾਂ ਦਾ ਹੀ ਇੱਕ ਜ਼ਖਮੀ ਹਾਲਤ ਦੇ ਵਿੱਚ ਬੇਜ਼ੁਬਾਨ ਜੋ ਕਿ ਬਾਰਾਂ ਸਾਲ ਪਹਿਲਾਂ ਮੈਨੂੰ ਇੱਕ ਰੋਡ ਐਕਸੀਡੈਂਟ ਦੇ ਵਿੱਚ ਦਿਖਿਆ ਸੀਗਾ, ਜਦੋਂ ਮੈਂ ਬਿਲਕੁਲ ਲਾਚਾਰ ਸੀਗਾ, ਬੇਬਸ ਸੀਗਾ, ਜਿਹਦੇ ਬਾਰੇ ਮੈਨੂੰ ਪਤਾ ਹੀ ਨਹੀਂ ਸੀ ਕਿ ਇਹਨੂੰ ਕੀ ਟ੍ਰੀਟਮੈਂਟ ਦੇਣਾ ਆ, ਕਿੱਥੇ ਲੈ ਕੇ ਜਾਣਾ ਆ, ਕਿੱਦਾਂ ਇਹਨੂੰ ਹੈਂਡਲ ਕਰਨਾ, ਕਿਉਂਕਿ ਜਦੋਂ ਕਿਸੇ ਬੇਜ਼ੁਬਾਨ ਦਾ ਐਕਸੀਡੈਂਟ ਹੁੰਦਾ ਆ, ਜਿਹੜੇ ਰਸਤੇ ਦੇ ਉੱਪਰ ਹੁੰਦੇ ਆ, ਉਹ ਹੋਰ ਜ਼ਿਆਦਾ ਜਿੱਦਾਂ ਅਗਰੈਸਿਵ ਹੋ ਜਾਂਦੇ ਆ। ਉੱਦਾਂ ਹੀ ਇੱਕ ਡੋਗ ਸੀਗਾ ਜਿਹਨੂੰ Rescue ਕਰਨ ਦੇ ਲਈ ਮੈਂ ਜਦੋਂ ਫੜਨ ਦੀ ਕੋਸ਼ਿਸ਼ ਕਰ ਰਿਹਾ ਸੀ ਤਾਂ ਮੇਰੇ ਤੇ ਹੀ ਅਟੈਕ ਹੋ ਰਿਹਾ ਸੀਗਾ। ਉਸ ਵੇਲੇ ਫਿਰ ਇਹੀ ਮਨ ਦੇ ਵਿੱਚ ਮੈਂ ਜਿਹੜਾ ਪਲਾਨ ਕੀਤਾ ਕਿ ਉੱਥੇ ਹੀ ਖੜੇ ਹੋ ਕੇ ਬਾਰਾਂ ਸਾਲ ਪਹਿਲਾਂ ਕਿ ਕੁਛ ਨਾ ਕੁਛ ਆਪਣੇ ਟਾਈਮ ਤੋਂ ਬਾਅਦ, ਜਿਹੜਾ ਛੁੱਟੀ ਤੋਂ ਬਾਅਦ, ਡਿਊਟੀ ਟਾਈਮ ਤੋਂ ਬਾਅਦ ਇੱਕ ਦੋ ਘੰਟੇ ਦਾ ਟਾਈਮ ਨਿਕਾਲ ਕੇ ਇਹਨਾਂ ਦਾ Rescue ਕਰਨਾ, ਜਿੱਥੇ ਵੀ ਕੋਈ ਜ਼ਖਮੀ ਹਾਲਤ 'ਚ ਕੋਈ ਬੇਜ਼ੁਬਾਨ ਮਿਲਦਾ ਹੈ ਉਹਨੂੰ ਸਪਰੇਅ ਕਰਨੀ, ਪੱਟੀਆਂ ਕਰਨੀਆਂ, ਬੀਟਾਡੀਨ ਲਗਾਉਣੀ ਜਾਂ ਫਿਰ ਉਹਨੂੰ ਆਪਾਂ ਟੈਬਲੇਟ ਰੂਪ ਦੇ ਵਿੱਚ ਦਵਾਈਆਂ ਦੇਣੀਆਂ, ਕਿਉਂਕਿ ਉਸ ਵੇਲੇ ਸਾਡੇ ਕੋਲ ਮੈਨ ਪਾਵਰ ਘੱਟ ਸੀਗੀ। ਦੋ ਤਿੰਨ ਜਾਣੀ ਕਿ ਦੋਸਤਾਂ ਦੇ ਨਾਲ ਸ਼ੁਰੂ ਕੀਤਾ ਹੋਇਆ ਕਾਫਿਲਾ ਅੱਜ ਬਹੁਤ ਵੱਡਾ ਜਿਹੜਾ ਗਰੁੱਪ ਬਣ ਚੁੱਕਾ ਡੇਢ ਸੌ ਦੋ ਸੌ ਲੋਕਾਂ ਦਾ।
ਨਵੀਨ, ਹਰ ਕੰਮ ਦੀ ਸ਼ੁਰੂਆਤ ਦੇ ਵਿੱਚ ਔਖ ਬਹੁਤ ਆਉਂਦੀ ਹੈ, ਔਂਕੜਾਂ ਬਹੁਤ ਆਉਂਦੀਆਂ, ਤਾਂ ਨੋ ਡਾਊਟ ਆ ਤੁਸੀਂ ਜਿਹੜਾ ਉਪਰਾਲਾ ਸ਼ੁਰੂ ਕੀਤਾ ਇਹਦੇ ਵਿੱਚ ਵੀ ਬੜੀਆਂ ਔਕੜਾਂ ਹੋਈਆਂ ਹੋਣਗੀਆਂ, ਕਿਵੇਂ ਦੀਆਂ ਸੀ?
ਜੀ ਬਿਲਕੁਲ। ਉਹ ਜਿੱਦਾਂ ਕਿ ਸਾਨੂੰ ਇਹਨਾਂ ਨੂੰ ਹੈਂਡਲ ਨਹੀਂ ਕਰਨਾ ਆਉਂਦਾ ਸੀਗਾ ਤੇ ਬਾਈਟ ਹੁੰਦੀ ਸੀਗੀ, ਕਈ ਨਿਸ਼ਾਨ ਆ ਸਾਡੇ ਹੱਥਾਂ ਦੇ ਉੱਪਰ ਡੋਗ ਬਾਈਟ ਤੇ। ਫਿਰ ਵੱਡੇ ਸਾਂਢਾਂ ਨੂੰ ਜਦੋਂ ਪਕੜਨਾ ਤੇ ਉਹ ਸਾਡੇ ਲਈ ਲਾਸਟ ਮਿਸਟੇਕ ਬਣ ਜਾਂਦੀ ਹੈ, ਕਈ ਵਾਰੀ ਉਹ ਸਾਡੇ ਤੇ ਅਟੈਕ ਕਰ ਦਿੰਦੇ ਆ। ਇੱਦਾਂ ਦੇ ਕਈ ਵੀਡੀਓਜ਼ ਦੇ ਵਿੱਚ ਆਏ ਵੀ ਹੈ ਇੰਸੀਡੈਂਟ, ਜਿੱਦਾਂ Snake Rescue ਕਰੀਦਾ ਉਹਦੇ 'ਚ ਤਾਂ ਆਖਰੀ ਗਲਤੀ ਹੋਈ ਹੈਗੀ ਆ, ਤੇ ਪਰਮਾਤਮਾ ਦੀ ਕਿਰਪਾ ਆ ਕਿ ਜੇ ਆਪਾਂ ਇਹਨਾਂ ਦੇ ਲਈ ਖੜੇ ਹੁੰਨੇ ਆ ਤੇ ਸਾਨੂੰ ਉਹ ਬੜੇ ਹੱਥ ਰੱਖ ਕੇ ਬਚਾ ਲੈਂਦੇ ਆ। ਇੱਦਾਂ ਦੀਆਂ ਸਾਨੂੰ ਮੁਸ਼ਕਿਲਾਂ ਆਈਆਂ। ਇਹ ਤੋਂ ਬਾਅਦ ਜਿਹੜੀ ਫਾਈਨੈਂਸ਼ੀਅਲੀ ਜਿਹੜੀ ਮੁਸ਼ਕਿਲ ਆ ਉਹ ਸਭ ਤੋਂ ਜ਼ਿਆਦਾ ਸੀ, ਕਿਉਂਕਿ ਦਵਾਈਆਂ ਬਹੁਤ ਜ਼ਿਆਦਾ ਕੋਸਟਲੀ ਹੋਣ ਦੀ ਵਜ੍ਹਾ ਦੇ ਕਰਕੇ ਸਾਡੇ ਕੋਲ ਨਹੀਂ ਕੋਈ ਇੱਦਾਂ ਦਾ ਸੀਗਾ, ਜਿੱਦਾਂ ਸਿਸਟਮ ਨਹੀਂ ਸੀਗਾ ਕਿ ਆਪਾਂ ਉਹਨਾਂ ਦੇ ਲਈ ਵਧੀਆ ਦਵਾਈਆਂ ਲਈਏ ਤਾਂ ਕਿ ਉਹ ਠੀਕ ਹੋ ਸਕਣ।
ਨਵੀਨ, ਬਾਰਾਂ ਸਾਲ ਦਾ ਪੀਰੀਅਡ ਬਹੁਤ ਲੰਬਾ ਆ। ਜਦੋਂ ਸ਼ੁਰੂਆਤੀ ਦੌਰ ਸੀ, ਔਂਕੜਾਂ ਆਉਂਦੀਆਂ ਸੀ, ਤਾਂ ਕਦੀ ਮਨ ਨੇ ਇਹ ਕਿਹਾ ਚਲੋ ਛੱਡੋ?
ਇੱਦਾਂ ਹੁੰਦਾ ਰਿਹਾ, ਕਿਉਂਕਿ ਜਦੋਂ ਡਿਊਟੀ ਟਾਈਮ ਦੇ ਵਿੱਚ ਮੈਂ ਆਪਣੇ ਸਵਿਮਿੰਗ ਦੇ ਵਿੱਚ ਸੀਗਾ, ਤਾਂ ਉੱਥੇ ਜਦੋਂ ਮੈਨੂੰ ਕੋਈ Rescue ਆਇਆ ਨਾ, ਮੈਂ ਉੱਧਰ ਨੂੰ ਜਾਣਾ ਤਾਂ ਮੈਨੂੰ ਫਿਰ ਆਫਿਸ ਤੋਂ ਡਾਂਟ ਪੈਣੀ ਕਿ ਜਾਂ ਤਾਂ ਫਿਰ ਇਹ ਕਰ ਲਓ, ਜਾਂ ਤਾਂ ਇਹ ਕਰ ਲਓ। ਘਰੋਂ ਵੀ ਡਾਂਟ ਪੈਣੀ ਕਿ ਤੁਸੀਂ ਇਹਨਾਂ ਦੇ ਪਿੱਛੇ ਜਾ ਰਹੇ ਆ, ਘਰ ਦੇ ਕੰਮ ਵੀ ਦੇਖਣੇ ਪੈਣੇ ਆ। ਪਰ ਉਹ ਜਾਣੀ ਕਿ ਜਨੂੰਨ ਜਿਹੜਾ ਸੀਗਾ, ਇੱਦਾਂ ਹੀ ਅੱਗੇ ਆਪਾਂ ਇਹ ਲੈ ਕੇ ਜਾਂਦੇ ਰਹੇ, ਤੋ ਜਿਸ ਵਜ੍ਹਾ ਦੇ ਕਰਕੇ ਸਾਰਾ ਹੌਲੀ ਹੌਲੀ ਮਾਹੌਲ ਜਿਹੜਾ ਆ ਨਾਲ ਹੋ ਗਿਆ।
ਅਹ ਅਸੀਂ ਦੇਖਿਆ ਹੈ ਕਾ- ਕਾਫੀ ਇੱਥੇ ਅਹ, ਲੜਕੀਆਂ ਵੀ ਨੇ, ਲੇਡੀਜ਼ ਵੀ ਨੇ। ਜਦੋਂ ਨਵੀਨ ਹੁਣਾਂ ਵੱਲੋਂ ਇਹ ਬਾਰਾਂ ਸਾਲ ਪਹਿਲਾਂ ਸ਼ੁਰੂਆਤ ਕੀਤੀ ਤਾਂ ਤੁਸੀਂ ਕਦੋਂ ਤੋਂ ਜੁੜੇ ਇਹਦੇ ਵਿੱਚ?
ਮੇਰਾ ਨਾਮ ਰੋਮਾ ਸੈਣੀ ਹੈ। ਮੈਨੂੰ ਇਸ ਐਨਜੀਓ ਨਾਲ ਜੁੜਿਆ ਚਾਰ ਸਾਲ ਹੋ ਗਏ।
ਕਿਵੇਂ ਸੋਚ ਆਈ, ਕਿਵੇਂ ਮਤਲਬ ਕੀ ਇਹੋ ਜਿਹਾ ਇੰਸੀਡੈਂਟ ਸੀ ਵੀ ਜਿਹੜਾ ਤੁਹਾਨੂੰ ਲੱਗਾ ਵੀ ਇਸ ਐਨਜੀਓ ਨਾਲ ਜੁੜਨਾ ਚਾਹੀਦਾ?
ਇਸ ਤਰ੍ਹਾਂ ਸੀ, ਚੋ ਦੇ ਵਿੱਚ ਨਾ ਇੱਕ ਡੌਗ ਸੀਗਾ, ਉਹ ਕਾਫੀ ਹੱਦ ਤੱਕ ਨਾ ਇੰਜਰਡ ਸੀ, ਉਹਦਾ ਬ੍ਰੇਨ ਪੂਰਾ ਖੁੱਲ ਚੁੱਕਾ ਸੀਗਾ। ਮੇਰੇ ਕੋਲ ਉਸ ਲਈ ਕੋਈ ਡਾਕਟਰ ਦੀ ਆਪਸ਼ਨ ਜਾਂ ਕੁਝ ਨਹੀਂ ਸੀਗਾ ਤੇ ਮੈਨੂੰ ਕਿਸੇ ਨੇ ਫਿਰ ਇਹਨਾਂ ਦਾ ਨੰਬਰ ਦਿੱਤਾ ਸੀ ਨਵੀਨ ਭਾਜੀ ਦਾ, ਤੇ ਇਹਨਾਂ ਨੂੰ ਮੈਂ ਬੁਲਾਇਆ ਸੀ, ਇਮੀਡੀਏਟਲੀ ਆ ਗਏ ਔਰ ਉਹ ਡੌਗ ਨੂੰ ਉੱਥੋਂ ਲੈ ਕੇ ਇੱਥੇ Rescue ਕਰਕੇ ਲਿਆਏ, ਉਹਦਾ ਪ੍ਰੋਪਰ ਟ੍ਰੀਟਮੈਂਟ ਕੀਤਾ, ਠੀਕ ਹੋਣ ਤੋਂ ਬਾਅਦ ਉਹਨੂੰ ਫਿਰ ਰਿਲੀਜ਼ ਕੀਤਾ ਇਹਨਾਂ ਨੇ। ਉਦੋਂ ਦੀ ਮੈਂ ਇਸ ਐਨਜੀਓ ਨਾਲ ਜੁੜੀ ਹੋਈ ਹਾਂ।
ਚਾਰ ਸਾਲਾਂ ਦੀ ਗੱਲ ਕਰੀਏ, ਤੁਹਾਡੇ ਬੀਤੇ ਚਾਰ ਸਾਲਾਂ ਦੀ, ਤਾਂ ਕਿੰਨੇ ਕੁ ਜਾਨਵਰਾਂ, ਕਿੰਨੇ ਕੁ ਬੇਜ਼ੁਬਾਨਾਂ ਦੀ ਮਦਦ ਕਰ ਚੁੱਕੇ?
ਇਹ ਤੇ ਭਾਜੀ ਕੋਈ ਗਿਣਤੀ ਨਹੀਂ ਹੈ, ਮਤਲਬ ਡੇਲੀ ਦੇ ਇੰਨੇ ਕੇਸ ਆਉਂਦੇ ਆ, ਗਿਣਤੀ ਔਖੀ ਹੈ।
ਤੇ ਤੁਹਾਨੂੰ ਤੁਹਾਨੂੰ ਪਤਾ ਕਿੱਦਾਂ ਲੱਗਦਾ ਹੈ ਵੀ ਅਹ, ਕਿਸੇ ਜਗ੍ਹਾ ਤੇ ਕੋਈ ਜਾਨਵਰ ਪਿਆ ਜਾਂ ਉਹਨੂੰ ਲੈਣ ਜਾਣਾ ਜਾਂ ਉਹਦਾ Rescue ਕਰਨਾ, ਉਹ ਕਿਵੇਂ ਪਤਾ ਲੱਗਦਾ?
ਸਾਡਾ ਇੱਕ ਹੈਲਪਲਾਈਨ ਨੰਬਰ ਆ ਜਿਹੜਾ ਅਸੀਂ Hoshiarpur ਸਰਕੂਲੇਟ ਕੀਤਾ ਹੋਇਆ। ਕਿਸੇ ਵੀ ਅਗਰ ਜਣੇ ਨੂੰ ਕੋਈ ਵੀ ਚੀਜ਼ ਇੱਦਾਂ ਨਜ਼ਰ ਆਉਂਦੀ, ਉਹ ਸਾਨੂੰ ਕਾਲ ਕਰ ਦਿੰਦੇ ਹੈਲਪਲਾਈਨ ਨੰਬਰ ਤੇ, ਤੇ ਸਾਡੀ ਟੀਮ ਇਮੀਡੀਏਟਲੀ ਜਾ ਕੇ ਉਹਨੂੰ Rescue ਕਰਦੀ ਹੈ।
ਨਵੀਨ, ਅੱਜ ਇਹ ਪਰਿਵਾਰ ਬੜਾ ਵੱਡਾ ਪਰਿਵਾਰ ਬਣ ਚੁੱਕਾ ਹੈ। ਜੇਕਰ ਗੱਲ ਕਰੀਏ ਤਾਂ ਕਿਵੇਂ ਖਰਚਾ ਕਿਵੇਂ ਕਿੰਨਾ ਕੁ ਹੋ ਜਾਂਦਾ ਇੱਕ ਮਹੀਨੇ ਦਾ?
ਇਹ ਸਾਡਾ ਜਿੱਦਾਂ ਆਪਸੀ WhatsApp group ਹੈਗਾ ਆ, ਤੇ ਜਦੋਂ ਸਾਨੂੰ ਇੱਥੇ ਆਟਾ ਜੀ ਪੰਜ ਤੋਂ ਛੇ ਲੱਖ ਰੁਪਇਆ ਖਰਚਾ ਬੰਦਾ ਫੀਡ ਦਾ, ਮੈਡੀਸਨ ਦਾ, ਟਰਾਂਸਪੋਰਟੇਸ਼ਨ ਦਾ।
ਕਿੰਨਾ ਕੁ ਖਰਚਾ ਹੋ ਜਾਂਦਾ? ਤਾਂ ਉਹ ਉਹ ਮੈਨ ਉਹ ਪੰਜ ਤੋਂ ਛੇ ਲੱਖ ਰੁਪਇਆ ਮੈਨੇਜ ਕਿਵੇਂ ਕਰਦੇ ਹੋ?
ਜੀ। ਉਹ ਆਪਸੀ ਸਾਡਾ ਜਿਹੜਾ ਗਰੁੱਪ ਹੈਗਾ WhatsApp group, ਉਹਦੇ ਵਿੱਚ ਹੀ ਆਪਾਂ ਰਿਕੁਆਇਰਮੈਂਟ ਪਾਈ ਦੀ ਆ ਤੇ ਉਹਦੇ ਵਿੱਚ ਹੀ ਹੋ ਰਿਹਾ ਹੈ। ਪਰ ਅੱਗੇ ਤੋਂ ਅੱਗੇ ਜਿਹੜਾ ਸਿਸਟਮ ਬਹੁਤ ਜ਼ਿਆਦਾ ਵੱਧ ਰਿਹਾ, ਕਿਉਂਕਿ ਹੁਣ ਪੂਰਾ ਡਿਸਟ੍ਰਿਕਟ ਜਿਹੜਾ ਹੈਗਾ ਆ, ਉਹਨਾਂ ਨੂੰ ਜਾਨਵਰਾਂ ਨੂੰ ਇੱਥੇ ਲੈ ਕੇ ਆਉਂਦੇ ਆ, ਤੇ ਇਸ ਵਜ੍ਹਾ ਦੇ ਕਰਕੇ ਜਿਹੜਾ ਆ ਸਾਡਾ ਹੁਣ ਇਹ ਜਿਹੜਾ ਆ ਸਿਸਟਮ ਆਊਟ ਆਫ ਕੰਟਰੋਲ ਹੋ ਚੁੱਕਾ ਆ। ਤੋਂ ਕਿਉਂਕਿ ਕੋਈ ਵੀ ਆਂਦਾ ਹੈ ਬੇਜ਼ੁਬਾਨ, ਇਲਾਜ ਤਾਂ ਕਰਨਾ ਹੀ ਪਏਗਾ। ਪਰ ਮੈਂ ਤੁਹਾਡੇ ਮਾਧਿਅਮ ਦੇ ਨਾਲ ਆਪਣੇ ਸ਼ਹਿਰ ਵਾਸੀਆਂ ਨੂੰ, Hoshiarpur ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਅਪੀਲ ਕਰਨਾ ਚਾਹੁੰਦਾ ਹਾਂ ਤਾਂ ਕਿ ਇਸ ਸ਼ੈਲਟਰ ਹੋਮ ਦੇ ਨਾਲ ਜੁਆਇਨ ਕਰਨ, ਇਹਨੂੰ ਇੱਕ ਵਾਰ ਵਿਜ਼ਿਟ ਹੀ ਕਰ ਲੈਣ। ਜਦੋਂ ਇੱਥੇ ਇੱਕ ਵਾਰ ਆ ਕੇ ਵਿਜ਼ਿਟ ਕਰ ਲਿਆ ਜਿਸ ਵੀ ਸ਼ਖਸ ਨੇ, ਉਹ ਜ਼ਰੂਰ ਇੱਥੇ ਆਟਾ, ਦਲੀਆ, ਫੀਡ ਜੋ ਵੀ ਇਹਨਾਂ ਦੀ ਆਪਣੇ ਆਪਾਂ ਫੀਡ ਕਰੀਦੀ ਆ, ਉਹ ਜ਼ਰੂਰ ਇੱਥੇ ਉਹ ਪਹੁੰਚਾਉਣਗੇ। ਇੱਕ ਵਾਰ ਜ਼ਰੂਰ ਸ਼ਹਿਰ ਵਾਸੀ ਵਿਜ਼ਿਟ ਕਰਨ।
ਇਹ ਅਪੀਲ ਤਾਂ ਉਹਨਾਂ ਲਈ ਹੈ ਜਿਹੜੇ ਤੁਹਾਡੇ ਨਾਲ ਮਦਦ ਦਾ ਹੱਥ ਬਣ ਕੇ ਅੱਗੇ ਆ ਰਹੇ ਆ ਜਾਂ ਤੁਸੀਂ ਚਾਹੁੰਦੇ ਹੋ ਵੀ ਹੋਰ ਲੋਕ ਬਣਨ।
ਜੀ ਜੀ।
ਕਦੀ ਸਰਕਾਰ ਵੱਲੋਂ ਇੱਧਰ ਨਜ਼ਰ ਪਾਈ ਗਈ?
ਸਰਕਾਰ ਵੱਲੋਂ ਵੀ ਮੈਂ ਅਪੀਲ ਕਰਨਾ ਚਾਹੁੰਦਾ ਹਾਂ ਕਿ ਉਹ ਵੀ ਇੱਕ ਵਾਰੀ ਇੱਧਰ ਧਿਆਨ ਜ਼ਰੂਰ ਦੇਣ। ਸਰਕਾਰ ਦੀ ਵੀ ਨਿਗਾਹ ਦੇ ਵਿੱਚ ਸਾਡਾ ਜਿਹੜਾ ਸ਼ੈਲਟਰ ਹੋਮ ਆ ਇਸ ਵੇਲੇ ਨਹੀਂ ਹੈਗਾ ਆ, ਕਿਉਂਕਿ ਇੱਥੇ ਸਰਕਾਰੀ ਸੰਸਾਧਨਾਂ ਦੀ ਵੀ ਬਹੁਤ ਸਾਰੀ ਕਮੀ ਹੈਗੀ ਆ। ਜੇ ਆਪਾਂ ਸਰਕਾਰੀ ਅਦਾਰਿਆਂ ਦੀ ਗੱਲ ਕਰੀਏ ਤਾਂ ਜੇ ਸਰਕਾਰ ਆਵੇ ਤਾਂ ਬਹੁਤ ਸਾਰੇ ਇੱਥੇ ਜਿਹੜੇ ਕੰਮ ਹੈਗੇ ਆ ਹੋ ਸਕਦੇ ਹੈਗੇ ਆ, ਜਿੱਦਾਂ ਕਿ ਸਾਡੇ ਇੱਥੇ ਲਾਈਟਿੰਗ ਦੀ ਬੜੀ ਪ੍ਰੋਬਲਮ ਆ। ਇਹ ਜਿਹੜਾ ਸ਼ੈਲਟਰ ਹੋਮ ਆ, ਟੋਟਲ ਕਾਊਜ਼ ਵਗੈਰਾ ਆ, ਤੇ ਆਪਣੇ ਸਾਨੂੰ ਡੇਢ ਲੱਖ ਰੁਪਇਆ ਹਰ ਸਾਲ ਦਾ ਜਿਹੜਾ ਬਿਜਲੀ ਦਾ ਬਿੱਲ ਹੀ ਦੇਣਾ ਪੈਂਦਾ ਆ, ਜਿਹੜਾ ਆਪਾਂ ਆਪਣੇ ਆਪਸ ਦੇ ਵਿੱਚ ਕੰਟਰੀਬਿਊਟ ਕਰਕੇ ਦਸ ਦਸ ਵੀਹ ਵੀਹ ਰੁਪਏ ਕਰਕੇ ਦਿੰਨੇ ਪਏ ਆ। ਤੇ ਜਿਹੜਾ ਕਾਊ ਸੈਸ ਹੈਗਾ ਆ, ਜਿਹੜਾ ਜਾਂਦਾ ਪਿਆ ਸਰਕਾਰ ਨੂੰ, ਤੇ ਉਸ ਕਾਊ ਸੈਸ ਦੇ ਲਈ ਹੀ ਇਹ ਸਾਰਾ ਸ਼ੈਲਟਰ ਹੋਮ ਚੱਲਦਾ ਪਿਆ ਆ।
ਨਹੀਂ, ਸਾਨੂੰ ਜਿੱਥੇ ਤੱਕ ਯਾਦ ਹੈ ਤੁਹਾਨੂੰ ਅਹ, ਜਦੋਂ ਕੋਈ ਸਰਕਾਰੀ ਸਮਾਰੋਹ ਹੁੰਦਾ ਜਿਵੇਂ ਛੱਬੀ ਜਨਵਰੀ ਜਾਂ ਕੁਛ, ਉਹ ਤੇ ਸਨਮਾਨਿਤ ਵੀ ਸਨਮਾਨਿਤ ਵੀ ਪ੍ਰਸ਼ਾਸਨ ਵੱਲੋਂ ਕੀਤਾ ਗਿਆ, ਪਰ ਫਿਰ ਵੀ ਅਹ, ਸਰਕਾਰ ਦਾ ਇੱਧਰ ਧਿਆਨ ਨਾ ਹੋਣਾ।
ਜੀ। ਜੀ ਜੀ। ਇਹ ਹੁਣ ਆਪਾਂ ਕੁਛ ਨਹੀਂ ਕਹਿ ਸਕਦੇ, ਕਿਉਂਕਿ ਆਪਾਂ ਬਿਲਕੁਲ ਇੱਕ ਛੋਟੇ ਜਿਹੇ ਪ੍ਰਾਣੀ ਹੈਗੇ ਆ, ਸਰਕਾਰ ਬਾਰੇ ਕੀ ਬੋਲਾਂਗੇ। ਪਰ ਫਿਰ ਵੀ ਸਰਕਾਰ ਇੰਨੀ ਵੀ ਵਿਅਸਤ ਨਹੀਂ ਹੈਗੀ ਆ ਕਿ ਉਹ ਇੱਥੇ ਵਿਜ਼ਿਟ ਨਾ ਕਰੇ, ਧਿਆਨ ਨਾ ਦੇਵੇ, ਕਿਉਂਕਿ ਸਾਡੀ ਜਿਹੜੀ ਆ ਬੇਸਿਕ ਆਫੀਸ਼ੀਅਲੀ ਡਿਮਾਂਡ ਇਹਨਾਂ ਦੇ ਲਈ ਆ, ਸਾਡੀ ਆਪਣੀ ਕੋਈ ਮੰਗ ਨਹੀਂ ਹੈਗੀ ਆ। ਆਪਾਂ ਇਹ ਚਾਹੁੰਦੇ ਆ ਕਿ ਘੱਟੋ ਘੱਟ ਇਹਨਾਂ ਦੇ ਬਿਜਲੀ ਦੇ ਬਿੱਲ ਜਿਹੜੇ ਹੈਗੇ ਆ, ਉਹ ਜਿਹੜੇ ਹੈਗੇ ਆ ਉਹ ਅ, ਬੰਦ ਕੀਤੇ ਜਾਣ, ਤਾਂ ਕਿ ਇਹਨਾਂ ਦੇ ਲਈ ਸਾਨੂੰ ਜਾਣੀ ਕਿ ਨਿਸ਼ਚਿਤ ਹੋ ਕੇ ਸੇਵਾ ਕਰ ਸਕੀਏ ਆਪਾਂ।
ਨਵੀਨ, ਜੇਕਰ ਗੱਲ ਕਰੀਏ ਵੀ ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਕਹਿੰਦੇ ਹੋ ਕਿ ਅ, ਇੱਥੇ ਕਾਫੀ Rescue ਦੇ ਜਿਹੜੇ ਜਾਨਵਰ ਆਉਂਦੇ ਹਨ, ਜਿਹੜੇ ਜਾਨਵਰ ਤੁਸੀਂ Rescue ਕਰਕੇ ਲਿਆਉਂਦੇ ਹੋ, ਜਦੋਂ ਠੀਕ ਹੋ ਜਾਂਦੇ ਆ ਜਾਂ ਅ, ਅ, ਜ- ਅ, ਕਿਹੜੇ ਜਾਨਵਰ ਇੱਥੇ ਰੱਖਦੇ ਹੋ ਔਰ ਕਿਹਨਾਂ ਨੂੰ ਦੁਬਾਰਾ ਰਿਲੀਜ਼ ਕਰਦੇ ਹੋ?
ਜੀ। ਜਿਹੜੇ ਠੀਕ ਹੋਣ ਵਾਲੀ ਹਾਲਤ ਦੇ ਵਿੱਚ ਹੁੰਦੇ ਆ, ਜਿਹੜੇ ਬਾਹਰ ਸਰਵਾਈਵ ਕਰ ਸਕਦੇ ਆ ਦੁਬਾਰਾ, ਉਹਨਾਂ ਨੂੰ ਵਾਪਸ ਛੱਡ ਦੇਈਦਾ ਉਹਨਾਂ ਦੀ ਲੋਕੇਟ ਦੇ ਉੱਪਰ। ਜਿਹੜੇ ਬਲਾਈਂਡ ਆ, ਪੈਰਾਲਾਈਜ਼ਡ ਹੈਗੇ ਆ, ਉਹ ਆਪਾਂ ਕਦੀ ਵੀ ਨਹੀਂ ਛੱਡੀਦੇ, ਤਾਂ ਕਿ ਉਹ ਰੋਡ ਦੇ ਉੱਪਰ ਕੋਈ ਨਾ ਕੋਈ ਐਕਸੀਡੈਂਟ ਹੋਏਗਾ ਉਹਨਾਂ ਦਾ, ਜਾਂ ਉਹਨਾਂ ਦਾ ਰੋਟੀ ਪਾਣੀ ਦਾ ਹੀ ਨਹੀਂ ਇੰਤਜ਼ਾਮ ਹੋਣਾ, ਜਿਹੜੇ ਬਲਾਈਂਡ ਆ ਜਾਂ ਫਿਰ ਪੈਰਾਲਾਈਜ਼ਡ ਹੈਗੇ ਆ। ਇਸ ਵਜ੍ਹਾ ਕਰਕੇ ਤੁਸੀਂ ਇੱਥੇ ਕਈ ਸਾਰੇ ਇੱਦਾਂ ਦੇ ਦੇਖੇ ਬੇਜ਼ੁਬਾਨ, ਜਿਹੜੇ ਕਿ ਪੈਰਾਲਾਈਜ਼ ਹੈਗੇ ਆ, ਬਲਾਈਂਡ ਹੈਗੇ ਆ, ਜਿਹੜੇ ਹੁਣ ਜਦ ਤੱਕ ਉਹ ਜੀਵਿਤ ਹੈਗੇ ਆ ਇੱਥੇ ਹੀ ਰਹਿਣਗੇ।
ਸੋ ਸੋਚ ਰੱਖੀ ਸੀ ਬਾਰਾਂ ਸਾਲ ਪਹਿਲਾਂ ਇੱਕ ਨੌਜਵਾਨ ਨੇ, ਜਿਹੜਾ ਕਿ ਅੱਜ ਇੱਕ ਵੱਡਾ ਪਰਿਵਾਰ ਬਣ ਚੁੱਕਾ ਹੈ। ਦੋ ਸੌ ਤੋਂ ਪਲੱਸ ਜਿਹੜੇ ਮੈਂਬਰ ਹਨ, ਵਲੰਟੀਅਰ ਹਨ, ਇੱਥੇ ਜੁੜ ਚੁੱਕੇ ਹਨ। ਵਾਇਸਲੈਸ ਸੈਕਿੰਡ ਇਨਿੰਗ ਹੋਮ ਦਾ ਨਾਮ ਦਿੱਤਾ ਹੈ ਔਰ ਲਗਾਤਾਰ ਉਹਨਾਂ ਬੇਜ਼ੁਬਾਨਾਂ ਦੀ ਮਦਦ ਕਰਦੇ ਹਨ ਜਿਹੜੇ ਕਿ ਹਾਦਸਾ ਹਾਦਸਾਗ੍ਰਸਤ ਹੋ ਜਾਂਦੇ ਹਨ। ਉਹਨਾਂ ਨੂੰ ਇੱਥੇ ਲਿਆ ਕੇ ਉਹਨਾਂ ਨੂੰ ਠੀਕ ਕੀਤਾ ਜਾਂਦਾ ਹੈ। ਜਿਹੜੇ ਦੁਬਾਰਾ Rescue Rescue ਕਰਕੇ ਇੱਥੇ ਲਿਆ ਕੇ ਠੀਕ ਕੀਤੇ ਜਾਂਦੇ ਹਨ। ਜਿਹੜੇ ਕਿ ਬਾਹਰ ਜਾਣ ਦੀ ਹਾਲਾਤ ਸੀ, ਉਹਨਾਂ ਨੂੰ ਦੁਬਾਰਾ ਛੱਡ ਦਿੱਤਾ ਜਾਂਦਾ ਹੈ ਅਤੇ ਜਿਹੜੇ ਲਾਚਾਰ ਹਨ, ਜਿਹੜੇ ਬਾਹਰ ਛੱਡਣ ਦੇ ਲਾਇਕ ਨਹੀਂ ਹਨ, ਉਹਨਾਂ ਦੀ ਸੇਵਾ ਇੱਥੇ ਹੀ ਕੀਤੀ ਜਾਂਦੀ ਹੈ। ਤਸਵੀਰਾਂ Hoshiarpur ਤੋਂ ਦਿਖਾਈਆਂ ਹਨ ਇੱਕ ਅਜਿਹੀ ਸੇਵਾ ਦੀਆਂ ਜਿਹੜੀਆਂ ਕਿ ਬੇਜ਼ੁਬਾਨਾਂ ਲਈ ਕੀਤੀ ਜਾ ਰਹੀ ਹੈ ਔਰ ਇਹਨਾਂ ਵੱਲੋਂ ਖਾਸ ਤੌਰ ਲਈ ਸ਼ਹਿਰ ਵਾਸੀਆਂ ਨੂੰ ਅਤੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਗਈ ਹੈ ਕਿ ਸਾਡੇ ਨਾਲ ਇੱਕ ਮਦਦ ਦਾ ਹੱਥ ਬਣ ਕੇ ਅੱਗੇ ਆਓ। ਸੋ ਅਸੀਂ ਵੀ ਅਪੀਲ ਕਰਦੇ ਹਾਂ PTC News ਰਾਹੀਂ ਕਿ ਅਜਿਹੇ ਜਿਹੜੇ ਮਦਦ, ਜਿਹੜਾ ਇੱਕ ਬੇਜ਼ੁਬਾਨਾਂ ਦੀ ਮਦਦ ਦਾ ਇੱਕ ਸਾਰਥਕ ਹੱਥ ਬਣ ਕੇ ਇਹ ਲੋਕ ਅੰਦ- ਅੱਗੇ, ਨੌਜਵਾਨ ਅੱਗੇ ਆ ਰਹੇ ਹਨ, ਉਹਨਾਂ ਦੀ ਮਦਦ ਕਰ ਰਹੇ ਹਨ ਤੇ ਇਹਨਾਂ ਦੀ ਜੇ ਕੋਈ ਮਦਦ ਕਰਨਾ ਚਾਹਵੇ ਤਾਂ ਇਹਨਾਂ ਨਾਲ ਜੁੜ ਕੇ ਕੰਮ ਕਰ ਸਕਦਾ ਹੈ। ਕੈਮਰਾ ਪਰਸਨ ਜੱਸੀ ਨਾਲ ਯੋਗੇਸ਼ ਕੁਮਾਰ, PTC News, Hoshiarpur.